आज ब्याह करके भागे बच्चे।
AZAD NEWS TV Patiala ਵੱਲੋਂ ਤੁਹਾਡਾ ਸਵਾਗਤ ਹੈ ਜੀ।
Thank you ਜੀ।
ਮੈਂ ਪੁੱਛਣਾ ਚਾਹੂੰਗਾ ਕਿ ਅੱਜ ਕਿਸ ਵਿਸ਼ੇ 'ਤੇ ਤੁਹਾਨੇ ਇੱਥੇ ਬੱਚਿਆਂ ਨੂੰ ਲੱਡੂ ਵੰਡੇ ਨੇ ਤੇ ਕੀ ਅੱਗੇ ਦਾ ਮਾਹੌਲ ਹੈ ਜੀ?
ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਅਸੀਂ ਮਤਲਬ ਇਸ ਖੁਸ਼ੀ ਦੇ ਵਿੱਚ ਕਿ ਸਾਨੇ ਕੱਲ੍ਹ ਕਾਗਜ਼ ਫਾਈਲ ਕੀਤੇ ਸੀਗੇ, ਉਹ ਸਿਲੈਕਟ ਹੋ ਗਏ, ਇਹ ਪੜਤਾਲ ਕੀਤੀ ਗਈ। ਉਸ ਤੋਂ ਬਾਅਦ ਅਸੀਂ ਸਭ ਤੋਂ ਪਹਿਲਾਂ ਅਸੀਂ ਜਿਹੜੇ ਛੋਟੇ ਛੋਟੇ ਪਿਆਰੇ ਬੱਚੇ ਹੈ ਇੱਥੇ ਮਾਸਟਰ ਜੀ ਦਾ ਤੇ ਬਾਬਾ ਸੁਰਨਾਥ ਡੇਰੇ ਦੇ ਵਿੱਚ ਆਸ਼ੀਰਵਾਦ ਲੈ ਕੇ ਇੱਥੇ ਬੱਚਿਆਂ ਨੂੰ ਖੁਸ਼ੀ ਦੇ ਵਿੱਚ ਅਸੀਂ ਲੱਡੂ ਵੰਡ ਰਹੇ ਹਾਂ।
ਤੁਸੀਂ ਜਿਹੜੇ ਨਾਮਜ਼ਦਗੀ ਪੱਤਰ ਭਰੇ ਨੇ, ਉਹ ਪੰਚ ਲਈ ਭਰੇ ਨੇ ਜਾਂ ਸਰਪੰਚ ਲਈ?
ਸਰਪੰਚ, ਲੇਡੀ ਸਰਪੰਚ ਹੈ ਮੰਜੂ ਮਲਿਕ।
ਇਹਨਾਂ ਦਾ ਸ਼ੁਭ ਨੇਮ ਜੀ?
ਮੰਜੂ ਮਲਿਕ।
ਠੀਕ ਹੈ।
ਵਾਈਫ ਆਫ ਸੀਸਪਾਲ ਮਲਿਕ। ਤੇ ਅਸੀਂ ਆਪਸੀ ਭਾਈਚਾਰੇ ਕਾਇਮ ਕਰਕੇ ਇਲੈਕਸ਼ਨ ਫਾਈਟ ਕਰਾਂਗੇ।
ਠੀਕ ਹੈ ਜੀ। ਤੇ ਪਿੰਡ ਦੇ ਵਿੱਚ ਕਿੰਨੀ ਕੁ ਧੜੇਬੰਦੀਆਂ ਬਣੀ ਹੋਈਆਂ ਨੇ, ਕੀ ਮਾਹੌਲ ਹੈ?
ਪਹਿਲੀ ਗੱਲ ਤਾਂ ਇਹ ਹੈ
ਕੀ ਭਾਈਚਾਰਕ ਸਾਂਝ ਹੈ, ਤੁਹਾਨੂੰ ਕੀ ਲੱਗਦਾ?
ਪਹਿਲੀ ਗੱਲ ਤਾਂ ਇਹ ਹੈ, ਪਿੰਡ ਦੇ ਵਿੱਚ ਸਾਡੇ ਖਨੌਰੀ ਖੁਰਦ ਦੇ ਵਿੱਚ ਕੋਈ ਧੜੇਬੰਦੀ ਨਹੀਂ ਹੈ। ਸਾਰੇ ਅਮਨ ਸ਼ਾਂਤੀ ਦੇ ਨਾਲ ਮਤਲਬ ਵੋਟਾਂ ਪਾਉਣਗੇ। ਕੋਸ਼ਿਸ਼ ਇਹ ਹੋਊਗੀ ਅਗਰ ਸਰਬਸੰਮਤੀ ਹੋ ਜਾਂਦੀ ਹੈ ਤਾਂ ਬਿਹਤਰ ਹੈ। ਅਸੀਂ ਵੀ ਇਹ ਚੀਜ਼ ਦੇ ਚਾਹਵਾਨ ਹੈ ਕਿ ਸੰਮਤੀ ਹੋਵੇ, ਕਿਉਂਕਿ ਧੜੇਬੰਦੀ ਅਸੀਂ ਨਹੀਂ ਚਾਹੁੰਦੇ, ਕਿਸੇ ਵੀ ਤਰ੍ਹਾਂ ਦਾ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ। ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਅਮਨ ਸ਼ਾਂਤੀ ਦੇ ਨਾਲ ਇਲੈਕਸ਼ਨ ਫਾਈਟ ਕਰੀਏ।
ਪਿੰਡ ਦੇ ਵਿੱਚ ਅਗਰ ਨਵੀਂ ਪੰਚਾਇਤ ਬਣ ਰਹੀ ਹੈ ਤਾਂ ਉਸ ਦੇ ਵਿੱਚ ਮੈਂ ਪੁੱਛਣਾ ਚਾਹੂੰਗਾ ਕਿ ਕਿੰਨੇ ਮੈਂਬਰ ਹਨ ਜੋ ਸਹਿਮਤੀ ਨਾਲ ਚੁਣੇ ਗਏ ਹਨ ਅਤੇ ਕਿੰਨਿਆਂ ਦੀ ਆਪੋਜੀਟ?
ਪੰਜ ਮੈਂਬਰਾਂ ਦੀ ਪੰਚਾਇਤ ਹੈ। ਪੰਜ ਮੈਂਬਰਾਂ ਦੇ ਵਿੱਚੋਂ ਤਿੰਨ ਮੈਂਬਰ ਸਰਬਸੰਮਤੀ ਦੇ ਨਾਲ ਚੁਣੇ ਗਏ ਹੈ, ਦੋ ਐਸਸੀ ਤੇ ਇੱਕ ਜਨਰਲ ਕੈਟਾਗਰੀ ਤੋਂ। ਤੇ ਦੋ ਉੱਤੇ ਸੀਟਾਂ ਦੇ ਉੱਤੇ ਵਾਰਡ ਨੰਬਰ 4 ਤੇ ਵਾਰਡ ਨੰਬਰ 3 ਦੇ ਵਿੱਚ ਹੋ ਸਕਦਾ ਫਾਈਟ ਹੋ ਸਕਦੀ ਹੈ, ਲੇਕਿਨ ਚਾਂਸ ਘੱਟ ਹੈ, ਕੋਈ ਕਲੀਅਰ ਨਹੀਂ ਹੈ।
ਇਹ ਜੋ ਇਲੈਕਸ਼ਨ ਹੋਣਗੇ, ਮਤਲਬ ਪਿੰਡ ਦੀ ਕਿਹੜੀ ਜਗ੍ਹਾ ਹੋਣਗੇ ਜੀ?
ਇਹ ਇਲੈਕਸ਼ਨ ਇਸੇ ਜਗ੍ਹਾ ਦੇ ਉੱਤੇ ਸਕੂਲ ਦੇ ਵਿੱਚ ਹੋਣਗੇ, ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ। ਇੱਥੇ ਬੂਥ ਬਣੇ ਆ।
ਠੀਕ ਹੈ ਜੀ, ਓਕੇ। ਹਾਂਜੀ, ਜੋ ਨਵੇਂ ਮੈਂਬਰ ਚੁਣੇ ਹਨ ਉਹਨਾਂ ਦਾ ਮੈਂ ਨਾਮ ਪੁੱਛਣਾ ਚਾਹੂੰਗਾ।
ਜਸਵੀਰ ਸਿੰਘ।
ਹਾਂਜੀ, ਤੁਸੀਂ AZAD TV ਨਿਊਜ਼ ਦੇ ਮਾਧਿਅਮ ਰਾਹੀਂ ਪਿੰਡ ਦੀ ਸਮੂਹ ਭਾਈਚਾਰੇ ਨੂੰ ਕੀ ਕਹਿਣਾ ਚਾਹੋਗੇ ਜੀ ਵੋਟ?
ਮੈਂ ਜੀ ਪਿੰਡ ਦੇ ਭਾਈਚਾਰੇ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਪੰਚ ਵਾਸਤੇ ਤੇ ਜਿਨ੍ਹਾਂ ਨੇ ਮੈਨੂੰ ਸਹਿਮਤੀ ਨਾਲ ਚੁਣਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਸਾਰੇ ਪਿੰਡ ਦਾ।
ਠੀਕ ਹੈ ਜੀ, thank you.